ਮਤਲਬ ਤੂੰ ਵਰਤ ਲਈ ਆ, ਖਤਮ ਹੋਣੀ ਆ। ਆ ਕੱਪੜੇ ਵੀ ਫਟਣੇ ਇੱਕ ਦਿਨ। ਵਰਤਦਾ ਵਰਤੀ ਖਤਮ ਹੋ ਗਈ, ਬੇੜਾ ਗਰਕ ਕਰੀ ਜਾਂਦੇ ਆ ਹਵਾ ਦਾ ਪੋਲੂਸ਼ਨ। ਇੱਧਰ ਦੇਖ, ਏਅਰ ਸਭ ਖਤਮ, ਬੰਦਾ ਵੀ ਖਤਮ, ਹਵਾ ਉਹ ਬੰਦਾ ਲਊ ਕੀ? ਬੰਦੇ ਨੇ ਹਵਾ ਲੈਣੀ ਸਾਹ ਉਹ ਵੀ ਖਰਾਬ, ਗੁੜ ਖਾਣਾ ਤੂੰ ਉਹ ਵੀ ਖਰਾਬ। ਇੱਕ ਸੌ ਸੱਤਰ ਬੋਰੇ ਤੇਰੇ ਸ਼ੱਕਰ ਦੇ ਆ, ਇੱਕ ਸੌ ਸੱਤਰ ਬੋਰੇ। ਤੂੰ ਸੱਚ ਬਤਾ, ਇਹ ਸ਼ੱਕਰ ਹੈ ਕਿ ਖੰਡ ਹੈ? ਸੱਚ, ਝੂਠ ਨਹੀਂ ਬੋਲਣਾ, ਜੈਸੇ ਪਹਿਲੇ ਸੱਚ ਬੋਲਾ ਵੈਸੇ ਬੋਲ। ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ, ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ ਆ ਲੋਕੀ। ਭਾਵੇਂ ਆ ਹੁਣੇ ਇੱਕ ਬੀ ਐਮ ਡਬਲਿਊ ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ, ਖਾ ਲਓ ਖੰਡ, ਖਾ ਲਓ, ਲੈ ਜਾਓ, ਵੀ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ? ਉਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਆ ਸ਼ੱਕਰ ਸਾਰੀ ਆ। ਹਾਂਜੀ, ਇਹ ਸ਼ੱਕਰ ਨਹੀਂ ਹੈ ਵੀ, ਇਹ ਤਾਂ ਗੁੜ ਹੀ ਆ। ਹਾਂ ਦੇਖੋ, ਇਹ ਤੇ ਸ਼ੱਕਰ ਦੇ ਵੀ ਪਾਸੇ ਹੈ,
ਮੈਂ ਲੈਣਾ ਲੈਣਾ ਵੀਰੇ, ਇਹ ਇਹਦਾ ਦੂਜਾ ਲੈ ਲਓ।
ਸ਼ੱਕਰ ਤੇ ਕੀ ਬਿਲਕੁਲ ਆਟੇ ਵਰਗੀ ਹੈ।
ਲੋਕੀ ਕਹਿ ਰਿਹਾ ਜੀ, मुझे पता है लोग जो काला पसंद नहीं करते, जो शाइनिंग ऐसा जी इसकी आदत थी थोड़ी, इसका और कुछ नहीं, इसका कलर है इसका थोड़ा गुड़ में।
ਤੂੰ ਯਾਰ ਇਤਨਾ ਜਵਾਬ ਦੇ, क्यों डालता है?
लोग ऐसा नहीं, लोग ये, ये रंग वाला पसंद करते हैं जी सारे। हम तो काला बनाते हैं, काला में तो नुकसान नहीं, काला रखा हमारे पास। देखो हम आपको काला भी दिखा दूंगा, इधर रखा है जी वो
हाँ, जे रखा कहाँ है तूने कलर?
ये
जहां बेलने में रबड़ क्यों से, वहां रबड़ इतनी है, वो क्यों जलाता है अभी आग आग जलाने के लिए? रबड़ इतनी मैंने देखी है वहां, वो तेरे बालन में।
किधर वो तो थोड़ी सी ली थी मैंने, बीस क्विंटल लाई थी बर- जब पिछली बार बारिश हुई थी ना जी।
बीस क्विंटल? बीस क्विंटल।
नहीं, बीस क्विंटल थी पिछले साल की, और वो जो दूसरे बंदे से ली थी उससे वो आग जलाने के लिए ली थी बस।
अच्छा, हाँ, करना क्या है उससे? आग जलाने। तुझे पता उससे पोल्यूशन कितना फैलेगा?
वो हाँ, तो हमारे पास भी और नहीं है जगह अच्छी, इधर देख लो जी, जो भी थे वो खत्म हो रही है सब।
है ਮਤਲਬ ਤੂੰ ਵਰਤ ਲਈ ਆ,
ਸਾਲ ਪੁਰਾਣੀ ਨਹੀਂ ਲੱਗਦੀ।
हाँ नहीं, वही ठीक है।
ਖਤਮ ਹੋਣੀ ਆ। ਆ ਕੱਪੜੇ ਵੀ ਫਟਣੇ ਇੱਕ ਦਿਨ। ਵਰਤਦਾ ਵਰਤੀ ਖਤਮ ਹੋ ਗਈ, ਬੇੜਾ ਗਰਕ ਕਰੀ ਜਾਂਦੇ ਆ ਹਵਾ ਦਾ ਪੋਲੂਸ਼ਨ। ਇੱਧਰ ਦੇਖ, ਏਅਰ ਸਭ ਖਤਮ, ਬੰਦਾ ਵੀ ਖਤਮ, ਹਵਾ ਉਹ ਬੰਦਾ ਲਊ ਕੀ? ਬੰਦੇ ਨੇ ਹਵਾ ਲੈਣੀ ਸਾਹ ਉਹ ਵੀ ਖਰਾਬ, ਗੁੜ ਖਾਣਾ ਤੂੰ ਉਹ ਵੀ ਖਰਾਬ।
ਦਿਖਾ ਉਧਰ ਹੱਥ ਦਿਖਾ, ਉਧਰ ਦਿਖਾ, ਉਹ ਦਿਖਾ।
ਉਧਰ ਦਿਖਾ ਹੱਥ, ਉਹ ਦਿਖਾ। ਹਾਂ
ਲੈ ਦੇਖੋ ਇਹ ਹੱਥ। ਨਹੀਂ ਸਰ, ਨਹੀਂ।
ਆ ਸਰ,
ਉਹ ਰੰਗ ਨਾਲੇ ਹੀ ਬਦਲ ਗਿਆ ਇੰਨੇ ਕੁ ਨਾਲ ਹੀ। ਗੁੜ ਦਾ ਰੰਗ ਆ ਗਿਆ ਪਾਣੀ।
जैसे भी नहीं पता तेरे को, ये लाइना नहीं गिन सकता? एक दो तीन चार पाँच छह सात आठ नौ दस, दस की है। कितनी लाइनें है इधर को गिनती कर, तीन लाइन इधर को आ, इधर को कितनी है? एक दो चार पांच आगे भी है ना, चार है,
नहीं, पाँच, एक, एक दो तीन चार पाँच,
पांच ही मैं कह रहा हूं। इधर को दस है,
दस में जी, पता नहीं ऐसा जी, हाँ दस है।
दस है। मैंने ਇਹ ਤੂੰ ਕੀ ਕਰਦਾ? ਇੱਕ ਸੌ ਸੱਤਰ ਬੋਰੇ ਤੇਰੇ ਸ਼ੱਕਰ ਦੇ ਆ, ਇੱਕ ਸੌ ਸੱਤਰ ਬੋਰੇ। ਤੂੰ ਸੱਚ ਬਤਾ, ਇਹ ਸ਼ੱਕਰ ਹੈ ਕਿ ਖੰਡ ਹੈ? सच, सच झूठ नहीं बोलना, जैसे पहले सच बोला वैसे बोल। तू शक्कर है कि खंड है? जी खंड मिक्स है।
ਖੰਡ ਵਿੱਚ ਹੋਈ।
अजय शक्कर नहीं खाएंगे लोग, खंड खाएंगे, ठीक है? ओके।
ਪਾਣ ਨਹੀਂ ਜੀ ਮਾਰੇ। ਹਾਂ।
ਮੁੱਖ ਅਫਸਰ ਥਾਣਾ ਮੇਟੀਆਣਾ। ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ, ਇਹ ਗੁੜ ਬਣਾਉਂਦਾ ਆ, ਬਟ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ। ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਆ ਉਹਨੂੰ ਟਿਕਾਣੇ ਲਗਾਏਗਾ ਤੇ ਫਿਰ ਹੌਲੀ ਹੌਲੀ ਕਰਕੇ ਗੁੜ 'ਚ ਮਿਲਾਏਗਾ। ਤੇ ਮੈਂ ਆਪਣੀ ਸਾਰੀ ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣੇ ਦੇ ਉੱਤੇ ਵਾਕਈ ਭਰੀ ਹੋਈ ਸੀ, ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ ਸੌ ਤੋਂ ਵੱਧ ਜਿਹੜੇ ਆ ਥੈਲੇ ਆ ਚੀਨੀ ਦੇ ਹੈਗੇ ਆ ਜੀ। ਉਸੇ ਵੇਲੇ ਡਾਕਟਰ ਸਾਹਿਬ ਨੂੰ, ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਲਖਵੀਰ ਸਿੰਘ, ਉਹਨਾਂ ਨੂੰ ਫੋਨ ਕੀਤਾ, ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ, ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ, ਸੈਂਪਲ ਲੈ ਰਹੇ ਨੇ ਆ ਕਿ ਉਹ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਆ, ਜਿਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਪਹਿਲਾਂ ਹੀ ਹਦਾਇਤ ਦਿੱਤੀ ਹੋਈ ਆ ਕਿ ਇਹ ਜਿਹੜੇ ਲੋਕ ਮਿਲਾਵਟ ਕਰਦੇ ਆ, ਸਾਡੇ ਪੰਜਾਬ ਨੂੰ, ਬੱਚਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਾ ਰਹੇ ਆ, ਇਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਤੇ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਤੇ ਆਪਣੀ ਸੈਂਪਲਿੰਗ ਕਰ ਰਹੇ ਨੇ। ਇਹ ਜੋ ਫੂਡ ਸੇਫਟੀ ਟੀਮ ਹੈਗੀ ਆ, ਜੋ ਵੀ ਕਾਨੂੰਨ ਅਨੁਸਾਰ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਲ ਵਿੱਚ ਲਿਆ ਰਹੀ। ਧੰਨਵਾਦ ਜੀ।
Role sir. ਮੈਨੂੰ ਜ- ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸਐਚਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ, ਇੰਸਪੈਕਟਰ ਸਾਹਿਬ ਸਾਡੇ, ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ ਬੇਲਣਾ ਆ ਮੇ- ਅ, ਫਗਵਾੜਾ ਰੋਡ ਤੇ ਅ, ਅੱਤੋਵਾਲ ਦੇ ਲਾਗੇ, ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ, ਤੁਸੀਂ ਆਓ। ਤੇ ਇਹ ਬੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ, ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਅ- ਘੱਟ ਦਰਜੇ ਦੀ, ਘਟੀਆ ਦਰਜੇ ਦੀ ਲਿਆਉਂਦੇ।
ਅਸੀਂ ਆਏ ਆ, ਮੇਰੀ ਫੂਡ ਸੇਫਟੀ ਟੀਮ ਆਈ ਆ, ਮਨੀਸ਼ ਸੋਢੀ ਫੂਡ ਸੇਫਟੀ ਅਫਸਰ, ਨਰੇਸ਼ ਕੁਮਾਰ ਸਾਡੇ, ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ, ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖੀ ਆ, ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ। ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ, ਉਹ ਇਸ ਬੰਦੇ ਨੇ ਮੰਨਿਆ, ਨੀਟੂ ਨੇ, ਇਹ ਸਾਂਵਲੀ ਦਾ ਪਿੰਡ ਵੀ ਇਹਨੇ ਦੱਸਤਾ ਸਾਰਾ ਵੀ ਉਹ ਯੂਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਂਦੇ ਆ, ਖੰਡ ਹੀ ਖਿਲਾਈ ਜਾਂਦੇ ਲੋਕਾਂ ਨੂੰ। ਆ ਲੋਕੀ ਭਾਵੇਂ ਆ ਹੁਣੇ ਇੱਕ B M W ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ ਦਸ ਕਿਲੋ ਗੁੜ ਲੈ ਕੇ ਗਏ ਆ। ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਿਹਾ ਸੀ ਖਾ ਲਓ ਖੰਡ, ਖਾ ਲਓ, ਲੈ ਜਾਓ, ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ। ਸੋ ਇਹ ਇਹਨਾਂ ਨੂੰ ਇਹ ਪੁੱਛੇ ਵੀ ਯੂਪੀ ਵਾਲਿਓ, ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਿਲਾਉਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ, ਤੁਹਾਡੇ ਤੋਂ ਕਿਉਂ ਖਰੀਦਣੀ ਆ? ਤੁਹਾਡੇ ਗੁੜ ਤਾਂ ਮੈਨੂੰ ਲੱਗਦਾ ਇਹ ਐ ਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ, ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟੀਆ ਗੁੜ ਹੈ। ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਕਿ ਪਲੀਜ਼ ਮੇਰੇ ਪੰਜਾਬੀ ਭਰਾਵੋ, ਜਿਹੜਾ ਵੀ ਵਸਦਾ ਆ, ਜਿਹੜਾ ਫੋਰਨ 'ਚ ਮੇਰੇ ਐਨ ਆਰ ਆਈ ਭਰਾ ਏ, ਉਹ ਰੁਕ ਗਏ ਉੱਥੇ ਆਉਂਦੇ ਆਉਂਦੇ। ਸੋ ਜਿੰਨੇ ਵੀ ਇਹਨਾਂ ਨੇ ਵੀ ਗੁੜ ਬੜੇ ਚਾਵਾਂ ਨਾਲ ਖਾਣਾ ਉੱਧਰ ਜਾ ਕੇ, ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ, ਇਹ ਖੰਡ ਦੇ ਰਹੇ ਆ, ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ, ਬਾਹਰ ਲਿਜਾਂਦੇ ਆ। ਸੋ ਇਹ ਪਤਾ ਨਹੀਂ ਸੁਧਰਨ ਦਾ ਕਦੋਂ ਸੁਧਰਨਗੇ, ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ, ਖੰਡ ਇਹਦੇ ਬੋਰੇ ਸਾਰੇ ਸੀਲ ਕਰ ਦੇਣੀ ਆ, ਉਹ ਲਾ ਕੇ ਅੰਦਰ ਸਟੋਰ 'ਚ ਸੈਂਪਲ ਦੇਖਾਂਗੇ ਕੀ ਆਉਂਦੇ, ਇਸ ਰਿਜ਼ਲਟ ਕਿੱਦਾਂ ਦਾ ਆਉਂਦਾ, ਉਦਾਂ ਦੀ ਫਿਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ। ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਤੇ ਇਹਨਾਂ ਨੇ ਆ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ, ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ, ਖੋਰੀ ਦੇ ਵਿੱਚ ਖੰਡ ਲਕੋਈ ਹੁੰਦੀ ਆ। ਇਹ ਦੱਸੋ ਜੇ ਇਹ ਲੀਗਲ ਆ, ਜੇ ਜਾਇਜ਼ ਆ, ਤਾਂ ਫਿਰ ਲੁਕਾਉਣ ਦੀ ਕੀ ਲੋੜ ਹੈ? ਸੋ ਮੈਂ ਕਹਿਣਾ ਚਾਹੁੰਦਾ ਵੀ ਪਹਿਲਾਂ ਇਹਨਾਂ ਕੋਲ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ, ਅਸੀਂ ਤਾਂ ਪਾਉਨੇ ਆ। ਇਹਨਾਂ ਨੂੰ ਪੁੱਛਿਆ, ਹੁਣ ਤਾਂ ਜਨਵਰੀ ਆ ਗਈ, ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ, ਹੁਣ ਤੁਹਾਡੇ ਕੋਲ ਕਿਹੜਾ ਐਕਸਕਿਊਜ਼ ਹੈ? ਜਾਂ ਨਹੀਂ ਆਪਣੀ ਖੰਡ ਖਿਲਾਉਣ ਆਏ ਆ ਪੰਜਾਬ 'ਚ ਸਾਨੂੰ। ਇਹ ਉੱਥੇ ਜਾਣ, ਜੋ ਮਰਜ਼ੀ ਕਰਨ, ਖਿਲਾਉਣ ਆਪਣੇ ਦੇਸ਼ 'ਚ, ਉੱਥੇ ਦੀ ਫੂਡ ਸੇਫਟੀ ਟੀਮਾਂ ਇਹਨਾਂ ਦਾ ਮਿਆਰ ਦੇਖਣ। ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ। ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ। ਸਾਨੂੰ ਪੰਜਾਬ ਨਾਲ ਵੀ ਪਿਆਰ ਆ, ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ, ਇਹਨਾਂ ਨੂੰ ਨਹੀਂ ਹੈਗਾ। ਹੁਣ ਅਸੀਂ ਕੀ ਕਰੀਏ ਇਹਨਾਂ ਦਾ? ਤੇ ਇਹ ਆਪਣਾ ਸੁਧਾਰ ਕਰਨਾ ਨਹੀਂ, ਮੈਨੂੰ ਲੱਗਦਾ ਨਹੀਂ ਇਹ ਸੁਧਰਨਗੇ ਕਦੀ। ਹਾਂ, thank you.